ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਹਿਲ ਕਲਾਂ ਬਲਾਕ ਦੇ ਵਿੱਚ, ਜੋ ਤਹਿਸੀਲ ਤੇ ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ, ਅਠੱਤੀ ਪਿੰਡ ਪੈਂਦੇ ਨੇ, ਜਿਹਦੇ ਵਿੱਚ ਬੇਅੰਤ ਮੈਂਬਰ ਸਰਪੰਚ ਆਪਣੇ ਇੱਥੇ ਨਾਮਜ਼ਦਗੀ ਪੱਤਰ ਜਿਨ੍ਹਾਂ ਨੇ ਭਰੇ ਨੇ, ਅੱਜ ਉਹਨਾਂ ਨੂੰ ਚੋਣ ਕਮਿਸ਼ਨ ਨੇ ਜੋ ਨਿਸ਼ਾਨ ਨੇ ਉਹ ਅਲਾਟ ਕਰਨੇ ਨੇ, ਜਿਹੜੀ ਵੱਡੀ ਤਾਦਾਦ ਦੇ ਵਿੱਚ ਸੰਗਤ ਇੱਥੇ ਮਹਿਲ ਕਲਾਂ ਬਲਾਕ ਵਿੱਚ ਪਹੁੰਚੀ ਹੋਈ ਹੈ, ਜਿਨ੍ਹਾਂ ਦੀ ਸੇਵਾ ਵਿੱਚ ਸਵੇਰ ਤੋਂ ਲੈ ਕੇ ਸਾਡੇ ਦੁਕਾਨਦਾਰ ਭਰਾ ਭਾਈ ਸਾਹਿਬ ਭਾਈ ਐਸ ਕੇ ਬੂਟ ਹਾਊਸ ਅਤੇ ਤਰਸੇਮ ਲਾਲ ਵਰਮਾ ਟੇਲਰ ਜੀ, ਜੋ ਬੇਅੰਤ ਪਹਿਲਾਂ ਵੀ ਸਮਾਜ ਸੇਵਕ ਨੇ, ਅੱਜ ਸਵੇਰ ਤੋਂ ਲੈ ਕੇ ਇਹ ਲੰਗਰ ਇਹਨਾਂ ਨੇ ਚਾਹ ਦਾ ਲੰਗਰ ਸੰਗਤਾਂ ਦੀ ਸੇਵਾ ਵਿੱਚ ਚਲਾਇਆ ਹੋਇਆ ਹੈ, ਜਿਨ੍ਹਾਂ ਦਾ ਅਸੀਂ ਸਮੂਹ ਬਲਾਕ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਇੱਥੇ ਜੋ ਦੂਰ ਦੁਰੇਡੇ ਤੋਂ ਲੋਕ ਆਏ ਨੇ, ਸਵੇਰ ਤੋਂ ਲੈ ਕੇ ਬੈਠੇ ਨੇ, ਉਹਨਾਂ ਵਾਸਤੇ ਉਹਨਾਂ ਦੀ ਸੇਵਾ ਕਰਨੀ ਮੈਂ ਸਮਝਦਾ ਵੀ ਇੱਕ ਬਹੁਤ ਵੱਡੀ ਸੇਵਾ ਗੀ। ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਹਰੇਕ ਵਾਸਤੇ ਇਹਨਾਂ ਦਾ ਸਵੇਰ ਤੋਂ ਲੈ ਕੇ ਚਾਹ ਦਾ ਲੰਗਰ ਚੱਲ ਰਿਹਾ ਹੈ। ਬੇਅੰਤ ਪੰਚ ਸਰਪੰਚ ਉਹਨਾਂ ਨਾਲ ਹੀ ਸਪੋਰਟ ਵਾਲੀ ਸੰਗਤ ਇੱਥੋਂ ਚਾਹ ਛਕ ਕੇ ਜਾਂਦੀ ਹੈ, ਬੜਾ ਹੀ ਮਨ ਦੇਖ ਕੇ ਖੁਸ਼ ਹੋਇਆ। ਸੋ ਮੈਂ ਆਪਣੇ ਵੱਲੋਂ ਸਮੁੱਚੇ ਦੁਕਾਨਦਾਰ ਭਰਾਵਾਂ ਦਾ, ਇਹਨਾਂ ਦਾ ਬਾ ਖਾਸ ਕਰਕੇ ਵਰਮਾ ਜੀ ਦਾ ਤੇ ਐਸਕੇ ਬੂਟ ਹਾਊਸ ਵਾਲਿਆਂ ਦਾ, ਜਿਨ੍ਹਾਂ ਦਾ ਵੱਡਾ ਉਪਰਾਲਾ ਹੈ, ਸੋ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਅਤੇ ਸੰਗਤਾਂ ਨੂੰ ਇਹ ਕਹਿਣਾ ਵੀ ਚਾਹੁੰਦਾ ਕਿ ਸਾਨੂੰ ਸਾਨੂੰ ਅਜਿਹੇ ਮੌਕੇ ਅਜਿਹੇ ਲੰਗਰ ਲਾਉਣੇ ਚਾਹੀਦੇ ਹਨ ਤਾਂ ਜੋ ਸਾਡੇ ਚ ਆਪਸੀ ਏਕਤਾ, ਭਾਈਚਾਰਕ ਸਾਂਝ ਹਮੇਸ਼ਾ ਵਾਸਤੇ ਕਾਇਮ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਫੜ ਲਓ ਫਿਰ ਇੱਕ ਲੈ ਚੱਲਦੇ ਆ।
ਠੀਕ ਹੈ ਜੀ, ਧੰਨਵਾਦ। ਅੱਛਾ ਅੱਛਾ, ਟੀਵੀ ਤੇ।